ਫਿਲਹਾਲ ਤਾਂ ਇਸ ਵੀਡੀਓ 'ਚ ਇਹ ਦੁਕਾਨਦਾਰ ਆਪਣੀ ਦੁਕਾਨ ਦੇ ਅੰਦਰ ਬੈਠਾ ਹੋਇਆ ਨਜ਼ਰ ਆ ਰਿਹਾ ਤੇ ਬਾਹਰ ਦੋ ਨੌਜਵਾਨ, ਇੱਕ ਮੋਟਰਸਾਈਕਲ ਤੇ ਬੈਠਾ ਤੇ ਇੱਕ ਖੜਾ ਦਿਖਾਈ ਦੇ ਰਿਹਾ। ਪਰ ਅੱਗੇ ਇਹ ਨੌਜਵਾਨ ਦੁਕਾਨ 'ਚ ਵੜ ਕੇ ਜੋ ਕਾਰਨਾਮਾ ਕਰਨ ਵਾਲਾ ਹੈ, ਉਹ ਸੀਨ ਦੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਹੁਣ ਦੇਖੋ ਕਿ ਅੱਖ ਦੇ ਝਪੱਕੇ ਦੇ ਨਾਲ ਨੌਜਵਾਨ ਦੁਕਾਨ ਦੇ ਅੰਦਰ ਵੜਿਆ, ਦੁਕਾਨਦਾਰ ਦੇ ਅੱਖਾਂ 'ਚ ਮਿਰਚਾਂ ਪਾ ਕੇ ਗੋਲਕ ਚੁੱਕ ਕੇ ਫਰਾਰ ਹੋ ਗਿਆ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦਰਅਸਲ ਇਹ ਘਟਨਾ ਮੋਗਾ ਜ਼ਿਲ੍ਹੇ ਦੇ ਫਿਰੋਜ਼ਪੁਰ ਰੋਡ ਤੇ ਬਣੇ ਇੱਕ ਮੈਡੀਕਲ ਸਟੋਰ ਦੀ ਹੈ, ਜਿੱਥੇ ਦਿਨ-ਦਿਹਾੜੇ ਲੁਟੇਰਿਆਂ ਵੱਲੋਂ ਦੁਕਾਨਦਾਰ ਦੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੁਕਾਨ ਦੇ ਵਿੱਚੋਂ ਲੁਟੇਰੇ ਗੋਲਕ ਚੁੱਕ ਕੇ ਫਰਾਰ ਹੋ ਗਏ। ਇੱਕ ਮੋਟਰਸਾਈਕਲ ਤੇ ਬਾਹਰ ਖੜਾ ਦਿਖਾਈ ਦੇ ਰਿਹਾ ਤੇ ਦੂਜਾ ਦੁਕਾਨ 'ਚ ਵੜ ਕੇ ਗੋਲਕ ਨੂੰ ਚੁੱਕ ਕੇ ਮਿੰਟਾਂ ਸਕਿੰਟਾਂ 'ਚ ਫਰਾਰ ਹੋ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਜਦੋਂ ਮੈਂ ਆਪਣੀ ਦੁਕਾਨ ਆ ਕੇ ਖੋਲ੍ਹੀ ਤਾਂ ਉਸ ਵਕਤ ਲੁਟੇਰਿਆਂ ਨੇ ਸ਼ਰੇਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਦੁਕਾਨ ਤੇ ਮੈਂ ਰੋਟੀ ਖਾਣ ਗਿਆ ਤੇ ਉੱਥੇ ਪੰਜ ਸਾਹਿਬ ਬੈਠੇ ਸੀਗੇ ਤੇ ਪਿੱਛੋਂ ਕੋਈ ਉਹਨਾਂ ਨੇ ਦੋ ਮੋਟਰਸਾਈਕਲ ਤੇ ਆਏ, ਇੱਕ ਮੋਟਰਸਾਈਕਲ ਤੇ ਸਟਾਰਟ ਰੱਖਿਆ ਉਹਨੇ, ਇੱਕ ਅੰਦਰ ਆ ਕੇ ਤੇ ਇਹਨਾਂ ਦੇ ਮਿਰਚਾਂ ਅੱਖਾਂ 'ਚ ਪਾ ਕੇ ਤੇ ਗੱਲਾ ਲੈ ਕੇ ਘਰੋਂ ਭੱਜ ਗਏ।
ਕਿੰਨੇ ਕੁ ਪੈਸੇ ਸੀਗੇ ਗੱਲੇ ਦੇ ਵਿੱਚ?
ਹੋ ਗਏ 7-8 ਦਸ ਹਜ਼ਾਰ ਰੁਪਈਆ ਹੋ ਗਿਆ।
ਕੋਈ ਪਹਿਚਾਣ ਚਾਹ ਰਹੇ ਕਿ ਕੌਣ ਸੀਗੇ ਪਹਿਲਾਂ?
ਪਹਿਚਾਣ ਤਾਂ ਸਾਨੂੰ ਇਹਨਾਂ ਨੇ ਦੱਸਿਆ, ਜਿਹੜੇ ਆਪਣੇ ਇੱਥੇ ਪਿੰਡ ਦੇ ਟੈਂਪੂ ਚੱਲਦੇ ਆ, ਉਹਨਾਂ ਨੇ ਦੱਸਿਆ ਵੀ ਭਾਈ ਵੀ ਇੱਕ ਤਾਂ ਤਾਰਾ ਸਿੰਘ ਆ ਤੇ ਇੱਕ ਦੂਜਾ ਜੋਤਾ ਸਿੰਘ ਰਾਜਾ ਰਾਜਾ ਸਰਪੰਚ।
ਇਹ ਪਹਿਲਾਂ ਆਂਦੇ ਕਦੇ ਦੁਕਾਨ ਤੇ? ਇਹਨਾਂ ਨੂੰ ਪਤਾ ਸੀਗਾ ਦਾਨ ਪੱਤਰ ਕਿੱਥੇ ਪਿਆ?
ਨਹੀਂ ਨਹੀਂ, ਪਹਿਲਾਂ ਨਹੀਂ ਸੀ ਪਤਾ ਸਾਨੂੰ। ਵੈਸੇ ਪਹਿਲਾਂ ਹੀ ਸਾਡਾ ਇੱਕ ਵਾਰੀ ਚੋਰੀ ਹੋਇਆ ਸੀਗਾ, ਪਰ ਉਦੋਂ ਸ਼ੀਸ਼ੇ ਨਹੀਂ ਸੀ ਦੁਕਾਨ ਤੇ ਲੱਗੇ। ਉਦੋਂ ਅਸੀਂ ਸਮਝਿਆ ਕਿ ਚਲੋ ਵੈਸੇ ਵੀ ਸਾਰਾ ਚੱਕ ਚੁੱਕ ਕੇ ਲੈ ਗਿਆ ਉਹਨਾਂ ਨੇ, ਉਦੋਂ ਥੋੜ੍ਹੇ ਪੈਸੇ ਸੀਗੇ।
ਇਹਦੀ ਕੋਈ ਸੀਸੀਟੀਵੀ ਵੀ ਹੈ?
ਹਾਂਜੀ, ਇਹਦੀ ਸੀਸੀਟੀਵੀ ਹਾਂ ਹੈਗੀ ਹੈ ਜੀ, ਫਿਰ ਉਹ ਸਾਡੀ ਕੈਮਰੇ ਦੇ ਵਿੱਚ ਨੋਟ ਹੋ ਗਈ ਸੀਗੀ ਸਾਰਾ ਕਰਕੇ ਵੀ ਜਦੋਂ ਅਸੀਂ ਸ਼ਨਾਖਤ ਕਰਾਈਆਂ, ਕਹਿੰਦੇ ਵੀ ਇਹ ਤਾਂ ਉਹ ਬੰਦੇ।
ਸੀਸੀਟੀਵੀ ਵੀ ਹੈ?
ਫਿਰ ਅਸੀਂ ਸਰਪੰਚ ਦੇ ਕੋਲੋਂ ਪੁੱਛਿਆ ਮੇਸਰੀ ਵਾਲੇ ਵੀ ਭਾਈ ਆਹ ਬੰਦੇ, ਉਹ ਫਿਰ ਸਰਪੰਚ ਨੇ ਸ਼ਨਾਖਤ ਕੀਤੀ ਵੀ ਭਾਈ ਹਾਂ ਇਹ ਸਾਡੇ ਸਾਡੇ ਪਿੰਡ ਦੇ।
ਪਰਚਾ ਹੋ ਗਿਆ ਜੀ? ਪਰਚਾ ਹੋ ਗਿਆ?
ਪਰਚਾ ਹੋ ਗਿਆ ਜੀ।
ਬੰਦੇ ਫੜੇ ਗਏ, ਪਤਾ ਲੱਗਾ ਕੁਛ?
ਬੰਦਿਆਂ ਦਾ ਨਹੀਂ ਪਤਾ ਲੱਗਾ ਜੀ।
ਇਹ ਸਰ ਫਿਰੋਜ਼ਪੁਰ ਰੋਡ ਤੇ ਇੱਕ ਨਾ ਮੈਡੀਕਲ ਸਟੋਰ ਆ ਜੀ, ਉੱਥੋਂ ਕੁਝ ਦਿਨ ਪਹਿਲਾਂ ਕੋਈ ਦੋ ਨਾਮਲੂਮ ਵਿਅਕਤੀ ਆਏ ਸੀ ਸਪਲੈਂਡਰ ਮੋਟਰਸਾਈਕਲ ਤੇ। ਉਹ ਦੁਕਾਨ ਦੇ ਅੰਦਰ ਇੱਕ ਨਾ ਆਪਣਾ ਦਾਨ ਪਾਤਰ ਜੋ ਗਊਸ਼ਾਲਾ ਵਾਲਾ ਗੱਲਾ ਸੀ, ਉਹ ਚੱਕ ਕੇ ਮਤਲਬ ਕਿ ਭੱਜ ਗਏ ਸੀਗੇ। ਤੇ ਉਹਨਾਂ ਦੇ ਸੰਬੰਧ 'ਚ ਅਸੀਂ ਮੁਕੱਦਮਾ ਨੰਬਰ 180 ਦਰਜ ਕੀਤਾ ਜੀ। ਤੇ ਉਹਨਾਂ ਬਾਰੇ ਮਤਲਬ ਕਿ ਹੁਣ ਉਹ ਜਿਹੜੇ ਦੋਸ਼ੀ ਆ, ਉਹਨਾਂ ਬਾਰੇ ਅਸੀਂ ਪ੍ਰੂਫ ਕਰ ਲਿਆ ਜੀ, ਮੇਸਰੀ ਪਿੰਡ ਦੇ ਰਹਿਣ ਵਾਲੇ ਆ। ਉਹਨਾਂ ਦੇ ਮਤਲਬ ਰੇਡ ਕੀਤੇ ਜਾ ਰਹੇ ਆ, ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਪਰਚਾ ਦਰਜ ਕਰ ਲਿਆ ਜੀ?
ਹਾਂਜੀ ਸਰ, ਪਰਚਾ ਦਰਜ ਕਰ।
ਇਹ ਕਿੰਨੀ ਕੁ ਰਕਮ ਸੀਗੀ ਜੀ ਗੱਲੇ ਦੇ ਵਿੱਚ?
ਇਹ ਕਰੀਬ 4000 ਰੁਪਇਆ ਦੱਸਦੇ।
ਕੋਈ ਸੀਸੀਟੀਵੀ ਵੀ ਆਈ ਸਾਹਮਣੇ ਜੀ?
ਸੀਸੀਟੀਆਈ ਆਈ ਹੈ, ਪਰ ਉਹਨਾਂ 'ਚ ਕੋਈ ਧੁੰਦਲੀ ਜਿਹੀ ਆਈ ਜੀ, ਪਤਾ ਨਹੀਂ ਸੀ ਲੱਗ ਰਿਹਾ ਜਿਹਾ। ਵੈਸੇ ਆਇਡੈਂਟੀਫਾਈ ਵੀ ਕਰ ਲਏ ਬੰਦੇ, ਮੇਸਰੀ ਦੇ ਆ ਜੀ ਉਹ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੋਟਰਸਾਈਕਲ ਸਵਾਰਾਂ ਵੱਲੋਂ ਮੈਡੀਕਲ ਸਟੋਰ ਦੁਕਾਨਦਾਰ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। The unmute ਲਈ ਮੋਗਾ ਤੋਂ ਸੰਜੀਵ ਅਰੋੜਾ ਦੀ ਰਿਪੋਰਟ।